ਬਸ ਤੂੰ ਵੇਚ ਦੇ ਜਿਵੇਂ ਵੇਚ।
ਬੋਲ ਬਾਈ ਬੋਲ, ਇੱਕੋ ਹੀ ਗੱਲ ਕਰ।
ਮੈਂ ਤਾਂ ਬਈ ਕੱਲੀ ਬੱਕਰੀ ਦਾ ਦੱਸਿਆ, ਬੱਕਰਾ ਵੀ ਇਹਦੇ ਮਗਰ ਆ, 15,000 ਰੁਪਏ।
ਸਣੇ ਬੱਚੇ ਦੱਸ।
ਸਣੇ ਬੱਚਾ ਦੇ ਦੇ 20,000 ਦੇ ਦੇ।
ਜਾਇਜ਼ ਮੰਗ।
ਜਾਇਜ਼ ਹੀ ਦੱਸਿਆ ਜਾਵਾਂ।
ਮੁੱਲ ਜ਼ਿਆਦਾ ਸਣੇ ਬੱਚਾ ਨਾ।
ਕਰਾ ਦੇ ਜੇ ਹੁੰਦਾ ਕਿਹੜਾ ਦਾ।
ਕਰਾ ਦਿਆਂ?
ਕਰਾ ਦੇ ਭਾ ਨਾ।
ਉਰੇ ਆ ਯਾਰ, ਜਾਇਜ਼ ਦੇ ਕਿੰਨੇ ਦੇਣਾ? ਫੜ ਲਓ ਦੱਸ ਦੀ ਫਿਰ। ਹੂੰ।
ਨਾਲ ਹੀ ਦੇਣ ਵਾਲਾ ਹੀ ਮੰਗਿਆ।
ਹੈਂ? 9000 ਦਾ ਲੈ ਜੀ।
ਉਹ ਜਾ।
ਕਿੰਨੇ ਲੈ ਜੀ ਫਿਰ? ਕਿਵੇਂ ਆਏ?
ਮੁਰਗੀਆਂ ਲੈ ਕੇ ਹੁਣ ਸਾਡੇ ਤੋਂ ਨੁਕਸਾਨ ਕਰਾਉਣਾ।
ਨਹੀਂ ਯਾਰ, ਨਾ ਸਾਡਾ ਯਾਰ। ਕਿੰਨੇ ਦਾ ਫਿਰ ਬਾਈ ਸਾਡੇ ਭਾਈਆਂ ਸਾਡਾ ਤੂੰ ਜਾਇਜ਼ ਕਰੇ ਹਾਂ।
ਕਿਉਂ ਮਾਰਦਾ ਤੂੰ?
ਕਿੰਨੇ ਨਹੀਂ ਮਾਰਿਆ ਤੈਨੂੰ, ਮਾਰਿਆ ਕਦੇ? ਕਿੰਨੇ ਦਾ ਕਹਿੰਦਾ ਹਾਂ?
ਬਾਈ ਚੋਂ ਮਾਨਤਾ ਨਹੀਂ ਆ ਬਦਲ।
10,000 ਦਾ ਲੈ ਜੀ।
ਨਾ।
ਕਿੰਨੇ ਦਾ ਲੈ ਜੀ ਫਿਰ? ਕੋਈ ਰਾਹ ਤਾਂ ਪਾ ਦੇ।
ਬਾਈ ਚੋਂ ਮਾਨਤਾ ਨਹੀਂ ਹੋਊਗਾ।
ਲੈਣਾ ਫਿਰ, ਲੈਣਾ ਬੱਕਰਾ। ਹੂੰ।
ਆ ਪਰਚੀ ਕਟਾ ਲੈ, ਮੰਨ ਲਗਾ ਨਹੀਂ।
ਦੇਣੀਆਂ ਕਿੰਨੇ ਦੀਆਂ? ਠਾਈ ਮਾੜੀ ਕੱਲੀ ਕਿੰਨੇ ਦੀ?
ਕੱਲੀ ਕੱਲੀ।
ਵੱਡੀ ਕਿੰਨੇ ਦੀ?
ਕਿਵੇਂ ਆਏ ਆ? ਕੱਲੀ ਦੇ ਦੇ ਪੱਠ ਹੋਏ, ਕਿੰਨੇ ਦੇ? ਕੱਲੀ ਦੇ ਦੇ। ਹੈ, ਚੱਲ ਮੰਗ ਬਾਈ, ਕੀ ਮੰਗ? ਹਾਂ, ਦੇਣੀ ਕਿੰਨੇ ਦੀ ਆ? ਹੈ, ਕਿਵੇਂ ਥਾਣਾ ਸਹੀ ਆ?
ਸਹੀ ਆ ਥਾਣੇ ਯਾਰ, ਥਾਣ ਉਹਦਾ ਵੀ ਸਹੀ ਆ। ਚਲੋ।
ਕਾਲੀ ਤੇ ਸ਼ੇਰੀ।
18 ਦੀ।
18,000 ਦੀ ਵੀਰੇ ਐਂਡ ਹੋਣਗੀਆਂ।
ਘੱਟ ਦੇ ਦੀ ਮੈਂ ਬਾਈ, ਆਪਣੀ ਰੇਂਜ ਬਾਹਰ ਆ, ਆਪਣੇ ਚੱਲਦੀ ਨਹੀਂ।
ਬਸ ਉਦੋਂ ਦਾ ਵੀ ਲਹੂ ਪੀ ਛੱਡਿਆ।
ਤੇ ਯਾਰ ਪੁੱਛਣ ਦਾ ਤਾਂ ਹੱਕ ਆ। ਹੁਣ ਉਹ ਚੀਜ਼ ਹੋਰ ਸੀ ਕੁਛ।
19,000 ਦੀਆਂ ਦੇ ਯਾਰ ਵੀਰੇ।
ਫਰਕ ਤਾਂ।
ਐਕਲ ਕਿੰਨੇ ਦਾ ਦੇਣਾ ਯਾਰ? ਉਹ ਬੋਲ ਯਾਰ। ਹਾਂ।
ਨਹੀਂ ਨਹੀਂ, ਮੁੱਲ ਵਾਲੀ ਗੱਲ ਛੱਡ ਯਾਰ।
4500 ਦੇ ਯਾਰ, ਛੱਡ 4500। ਉਰੇ ਆ ਓਏ, ਓ ਮੱਖਣਾ।
ਥੋੜਾ ਯਾਰ।
ਮੱਖਣ ਓਏ।
4500।
ਫੜ ਤੇ ਯਾਰ, ਛੱਡ ਦਾ ਦੇ। ਮੱਖਣ ਓਏ, 45 ਦਾ ਕਹਤਾ, ਲੈ ਆ।
15।
ਲੈ ਜਾ।
ਨਹੀਂ ਨਹੀਂ ਬਾਈ।
ਠੀਕ, ਹੁਣ ਤੇ ਗੱਲ ਕਿੰਨੇ ਦੇਣਾ, ਸਹੀ ਦੱਸ ਦੇ।
ਹਾਂ, 2000 ਦਾ।
ਉਹ ਕਿੱਥੇ ਯਾਰ, ਪਰਚੀ ਮੈਂ ਕਰਾ ਦੇਣਾ।
1700 ਦੇ, 1700 ਯਾਰ ਫੜਾ, 1700 ਫੜਾ, 1700 ਫੜਾ। ਉਹ ਤਾਂ ਛੱਡ ਦੇ ਤੂੰ।
ਦੋ ਤੋਂ।
ਆ ਛੱਡ ਯਾਰ।
ਉਸ ਛੱਡ ਤਾਂ ਦੇ, ਖਾਂਦਾ ਤਾਂ ਨਹੀਂ।
ਕਹਿ ਤਾਂ ਬਾਈ ਨੂੰ ਬਸ ਹੋ ਗਿਆ।
1700।
ਹੈ 1700।
1700। ਸਹੀ ਆ, ਹੋਰ ਮੈਂ ਗਰੀਬਾਂ ਨੂੰ ਕੀ ਆ, ਲੈ।
ਮੁਰਗੀਆਂ ਲਈਆਂ, ਤੇਰਾ ਫਾਇਦਾ ਕਰਾਉ ਕਰਾ ਹੁਣ।
ਕਰਾ ਦਾ 17 ਨੇ ਕਹਦਾ 15 ਕਹਿੰਦਾ
ਉਹ ਬਸ ਫੜ ਲਾ ਹੁਣ।
ਰੌਲਾ ਦਾ ਉਦੋਂ ਦੇ ਗਏ ਜਦੋਂ ਉਦੋਂ ਸੀਗੀ ਗੁੰਜਾਇਸ਼।
ਸੀ। ਦੇ ਪਰੇ, ਉਹ ਦੇ, ਮੰਨ ਜਾ।
ਨਹੀਂ ਯਾਰ, ਨਹੀਂ, 2000 ਦੋ ਘੱਟ।
ਚੰਗਾ ਛੱਡ, ਨਹੀਂ ਨਹੀਂ ਯਾਰ।
18 1800 ਦੇ ਯਾਰ, ਛੱਡ ਪਰੇ, ਛੱਡ ਯਾਰ, 1800 ਦੇ ਫੜ ਯਾਰ।
ਬਾਪੂ ਕਿਵੇਂ ਆ?
ਉਹ ਛੱਡ ਦੇ ਯਾਰ, ਛੱਡ ਰੱਤੇ ਹੀ ਦਾ, ਛੱਡ ਦੇ ਰੱਸਾ।
ਲਿਖਾਈ ਇਹਦੀ ਹੋਊਗੀ, ਲਿਖਾਉਣੀ ਤੈਨੂੰ ਪੈਣੀ।
ਨਾ ਲਿਖਾਈ ਦੋ ਆਪੋ।
ਅਜੇ ਹੋਰ ਲੱਗੇ ਬੁੜੇ ਬਾਬਾ ਦਾ ਯਾਰ, ਵੇਖਿਆ।
ਵਾਹ ਪਾਲਾ।
ਬਸ ਉਹ 18 ਚੋਂ 18 ਚੋਂ ਵੀ ਘੱਟ ਦੇ ਗਿਆ 100।
ਨਹੀਂ ਨਹੀਂ, 18 ਦੇ, 18। ਉਹ ਲਿਖਾਈ
ਆ ਬਸ ਉਹ ਲਿਖਾਈ ਹੋ ਜੂ ਜਰਾ।
ਲਿਖਾਈ ਆਪੀ ਦੇ ਦੂਗਾ ਤੈਨੂੰ ਕੀ ਫਲ ਤੇਰਾ 100 ਲੱਗੂਗਾ।
ਹਾਂ ਹਾਂ।
ਉਰੇ ਆ ਓਏ, 45 ਦਾ ਦੇ ਤੈਨੂੰ।
ਇਹ ਨਹੀਂ ਯਾਰ, 45 ਨਹੀਂ ਯਾਰ, 45 ਨਹੀਂ, ਛੋਟ ਥੋੜੇ ਆ ਯਾਰ।
ਦੇ ਪਰੇ ਯਾਰ, ਕਿੱਡਾ ਕੁ ਬੱਚਾ ਯਾਰ।
ਬੱਚਾ ਵੇਖ ਲੈ, ਬੱਚਾ ਵੇਖ ਲੈ, ਕੰਨ ਵੀ ਵੇਖ ਲੈ।
ਬੱਚਾ ਵੇਖ ਤੂੰ, ਮੈਂ
ਛੋਟਾ ਰਹੂਗਾ ਮਧਰੂ ਯਾਰ, ਫੜਾ ਪਰੇ।
ਨਹੀਂ ਰਹਿੰਦਾ। ਆ ਪਿਓ ਆ, ਆ ਪਿਓ ਆ।
ਮਗਰੂ ਇਹ ਕਿੰਨੇ ਟਾਈਮ ਦਾ ਪਤਾ?
ਇਹ ਹੋਰ ਹਿਸਾਬ ਦਾ ਪਿਆ।
ਥੋੜਾ ਜਿਹਾ ਬੱਕਰੀ ਤੇ ਜਾ ਵੜਿਆ ਉਹ।
ਐ ਕੋਨਾ ਆਂਦਾ ਨਾ ਕਿੱਥੇ ਆਣਾ, ਗੱਲਾਂ ਹੀ ਬਣ ਜਾਂਦੀਆਂ।
ਮੌਲੀ ਅਸੀਂ ਸਿੰਗਾਂ ਵਾਲੇ ਦਾ ਮੰਗਿਆ, ਕੋਨਾ ਦੇ ਨੇੜੇ ਤੋਂ ਕੋਨਾ ਦਿੰਦਾ ਹੀ ਫਿਰ 22,000।
ਓਏ ਆ ਜਾ, ਬੋਕ ਦਵਾਵਾਂ।
ਮਾੜਾ ਛੱਡੀ।
ਹੂੰ।